ਯੂਥ ਦੇ ਪ੍ਰਧਾਨ ਹੋ ਤੇ ਤੁਹਾਡਾ ਇੱਥੇ ਆਏ ਮੀਟਿੰਗ ਦਾ ਕੀ ਮਤਲਬ ਆ?
ਪਹਿਲਾਂ ਤਾਂ ਜੀ ਸਾਰੇ ਸੀਨੀਅਰ ਲੀਡਰ ਸਾਹਿਬਾਨ ਅਤੇ ਆਪਣੇ ਯੁਵਾ ਭਾਈਚਾਰੇ ਦਾ ਇੱਥੇ ਪਹੁੰਚਣ 'ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਇੱਥੇ ਆਪਣੇ ਇੱਕ ਗੋਲ 'ਤੇ ਪਹੁੰਚਦੇ ਨੇ, ਹਰ ਵਾਰ ਆਪਣੇ ਸਪੋਰਟ ਕਰਦੇ ਨੇ। ਸਾਡੇ ਸਾਰੇ ਯੁਵਾ ਮੋਰਚੇ ਟੀਮ, ਸਾਡਾ ਸੁਨੀਲ ਭਾਈ, ਸਾਡਾ ਕਾਕਾ ਭਾਈ, ਇਹ ਆਪਣੇ ਹਰੇਕ ਟਾਈਮ ਆਪਣੇ ਨਾਲ ਖੜ੍ਹੇ ਰਹਿੰਦੇ ਨੇ ਅਤੇ ਇਹਨਾਂ ਦੇ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਜੀ ਗੱਲ ਇਹ ਹੈ ਕਿ ਹੁਣ ਆਉਣ ਵਾਲੀ ਸਰਕਾਰ ਬੀਜੇਪੀ ਦੀ ਸਰਕਾਰ ਹੋਊਗੀ ਅਤੇ ਜਿੰਨਾ ਭਗਵੰਤ ਮਾਨ ਜਿੰਨਾ ਮਰਜ਼ੀ ਕਰ ਲਏ, ਹੁਣ ਇਹ ਚੁਟਕਲਿਆਂ ਦੀ ਸਰਕਾਰ ਨਹੀਂ ਹੋਣੀ। ਤੇਰਾਂ ਦੀ ਤੇਰਾਂ ਸੀਟਾਂ ਅਸੀਂ ਲੈ ਕੇ ਜਾਵਾਂਗੇ।
ਕੀ ਇਹ ਕੇਜਰੀਵਾਲ ਦੇ ਘੁਟਾਲੇ ਵਿੱਚ ਭਗਵੰਤ ਮਾਨ ਸ਼ਾਮਲ ਹਨ?
ਇਹਦਾ ਤਾਂ ਪਤਾ ਨਹੀਂ ਵੀ ਭਗਵੰਤ ਮਾਨ ਸ਼ਾਮਲ ਹੈ ਕਿ ਨਹੀਂ, ਪਰ ਜੇਲ੍ਹ ਦੇ ਵਿੱਚ ਜਾਣ ਦਾ ਹਿੱਸੇਦਾਰ ਇਹ ਹੈਗਾ।
ਇੱਥੇ ਜ਼ਿਲ੍ਹਾ ਦੇ ਯੂਥ ਪ੍ਰਧਾਨ ਹੋਣ ਦੇ ਨਾਤੇ ਇੱਥੇ ਆਏ ਹੋਗੇ, ਇਹਦਾ ਕੀ ਮਕਸਦ ਆ?
ਦੇਖੋ, ਮੈਂ ਪਹਿਲਾਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਨਾ ਨੌਜਵਾਨ ਸੱਥਾਂ ਦੇ ਪ੍ਰੋਗਰਾਮ ਚੱਲ ਰਹੇ ਹੈਗੇ ਬੀਜੇਪੀ ਦੇ, ਸੋ ਅੱਜ ਦਾ ਸਾਡਾ ਜੋ ਪਹਿਲਾ ਪ੍ਰੋਗਰਾਮ ਸੀ ਅਸੀਂ ਧੂਰੀ ਦੇ ਵਿੱਚ ਕੀਤਾ। ਮੇਰੇ ਨਾਲ ਮੇਰੇ ਇੱਥੇ ਦੇ ਬਲਾਕ ਪ੍ਰਧਾਨ ਨੇ ਹਰੀਸ਼ ਜੀ, ਜੋ ਕਿ ਯੁਵਾ ਦਾ ਇੱਥੋਂ ਦਾ ਕੰਮ ਸਾਰਾ ਦੇਖ ਰਹੇ ਹੈਗੇ। ਸੋ ਅੱਜ ਜੋ ਮੋਦੀ ਸਾਹਿਬ ਨੇ ਯੂਥ ਦੇ ਲਈ ਕੰਮ ਕੀਤੇ ਆ, ਉਹ ਅੱਜ ਇੱਥੇ ਇਹਨਾਂ ਨੂੰ ਮੈਂ ਦੱਸਣ ਆਇਆ ਸੀ ਸਾਰੇ ਵੀ, ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਤੁਹਾਨੂੰ ਪਤਾ ਹੈ ਵੀ ਨਜ਼ਦੀਕ ਆ ਗਈ ਆਪਾਂ ਨੂੰ ਸਾਰਿਆਂ ਨੂੰ, ਉਹਦੇ ਲਈ ਸਾਰੇ ਲੱਗੇ ਹੋਏ ਹੈਗੇ। ਸੋ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਯੂਥ ਦੇ ਵਿੱਚ ਵੱਧ ਤੋਂ ਵੱਧ ਵਾਧਾ ਕਰੋ, ਸੋ ਆਪਾਂ ਰਲ ਮਿਲ ਕੇ ਸਾਰੇ ਵਰਕ ਕਰੀਏ ਤੇ ਪਾਰਟੀ ਨੂੰ ਤਰੱਕੀ ਦੇ ਵੱਲ ਲੈ ਜਾਈਏ।
ਅਹ ਲੋਕ ਸਭਾ ਦੀ ਇਲੈਕਸ਼ਨ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਲੋਕ ਸਭਾ ਦੀ ਇਲੈਕਸ਼ਨ ਆ, ਜੋ ਪਾਰਟੀ ਨੇ ਜਿੱਦਾਂ ਦਾ ਜੋ ਹੁੰਦਾ ਸਿਸਟਮ ਉਹ ਚੱਲਣਾ, ਉਹਦੇ ਨਾਲ ਆਪਾਂ ਦੇਖਦੇ ਹਾਂ ਵੀ ਕੀ ਮਾਹੌਲ। ਵੈਸੇ ਤੁਹਾਨੂੰ ਪਤਾ ਇੱਕ ਜੂਨ ਦੀ ਆਪਣੇ ਕਲੀਅਰ ਹੋ ਗਈ ਲੋਕ ਸਭਾ।
ਤੇ ਕੇਜਰੀਵਾਲ ਜੀ ਦੀ ਉਹ ਈਡੀ ਨੇ ਜਿਹੜਾ ਗ੍ਰਿਫਤਾਰ ਕੀਤਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਆਪਾਂ ਨੂੰ ਪਤਾ ਕੇਜਰੀਵਾਲ ਜੀ ਇਮਾਨਦਾਰੀ ਦੀਆਂ ਵੱਡੀਆਂ ਗੱਲਾਂ ਕਰਨ ਵਾਲੇ, ਸੋ ਆਪਦੇ ਆਪ ਨੂੰ ਇਮਾਨਦਾਰ ਕਹਿਣ ਵਾਲੇ, ਈਡੀ ਨੇ ਉਹਨਾਂ ਨੂੰ ਸੱਤ ਤੋਂ ਅੱਠ ਸੰਮਣ ਜੋ ਪਹਿਲਾਂ ਭੇਜੇ, ਉਹ ਕਿਸੇ ਵੀ ਸੰਮਣ 'ਤੇ ਉਹਨਾਂ ਨੇ ਆਪਣਾ ਕੋਈ ਵੀ ਪੱਖ ਨਹੀਂ ਰੱਖਿਆ। ਜੋ ਇੰਨੀ ਜੇ ਉਹ ਇੰਨੀ ਸੱਚੇਪਨ ਦਾ ਆਪਦੇ ਆਪ ਨੂੰ ਦਿਖਾਉਂਦੇ ਸੀ ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਉਹ ਉੱਥੇ ਜਾ ਕੇ ਆਪਦਾ ਬਿਆਨ ਪੇਸ਼ ਕਰਦੇ, ਪਰ ਉਹ ਇੱਕ ਤਰ੍ਹਾਂ ਉਹਨਾਂ ਨੇ ਝੂਠ ਬੋਲ ਕੇ ਈਡੀ ਨੂੰ ਵੀ ਗੁੰਮਰਾਹ ਕੀਤਾ। ਸੋ ਜੋ ਉਹਦਾ ਬਣਦਾ ਨਤੀਜਾ ਜੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਤੁਹਾਡਾ ਕੀ ਮੈਸੇਜ ਹੈ ਕੇਜਰੀਵਾਲ ਨੂੰ?
ਦੇਖੋ, ਕੇਜਰੀਵਾਲ ਸਾਹਿਬ ਨੂੰ ਮੇਰਾ ਤਾਂ ਇਹੀ ਮੈਸੇਜ ਆ, ਜੋ ਲੋਕਾਂ ਨੂੰ ਝੂਠੇ ਡਰਾਮਿਆਂ ਦੇ ਵਿੱਚ ਲਿਆ ਕੇ ਪਾਰਟੀ ਦੇ ਖਿਲਾਫ ਭੜਕਾਉਂਦੇ ਆ, ਲੋਕਾਂ 'ਚ ਅਫਵਾਹ ਫੈਲਾਉਂਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਇੱਦਾਂ ਦਾ ਕੁਛ ਨਾ ਕਰਨ, ਕਿਉਂਕਿ ਲੋਕ ਬੜੇ ਸਮਝਦਾਰ ਹੈ, ਇਹ ਪੂਰਾ ਤਰੀਕੇ ਨਾਲ ਸਮਝ ਚੁੱਕੇ ਆ ਕਿ ਜੋ ਆਪਣੇ ਇੰਡੀਆ ਦੇ ਵਿੱਚ ਬੀਜੇਪੀ ਵਰਕ ਕਰ ਰਹੀ ਆ, ਉਹਦਾ ਲੋਕ ਸਾਥ ਦੇ ਰਿਹਾ। ਸੋ ਇਹਦੀ ਉਹ ਨਿਖੇਧੀ ਕਰਕੇ ਆਪਦੇ ਆਪ ਨੂੰ ਤਰੱਕੀ ਦੇ ਵੱਲ ਲਿਜਾਣਾ।